ਤਾਂ ਪੰਜਾਬ ਦੇ ਨਾਲ ਨਾਲ ਹਿਮਾਚਲ ਪ੍ਰਦੇਸ਼ ਵਿੱਚ ਵੀ ਮਾਨਸੂਨ ਦਸਤਕ ਦੇ ਚੁੱਕਾ ਹੈ। ਮੌਸਮ ਨੇ ਇੱਕਦਮ ਕਰਵਟ ਲੈ ਲਈ ਹੈ। ਜਿੱਥੇ ਪਹਿਲੇ ਮੌਨਸੂਨ ਜੋ ਸੀ ਹਿਮਾਚਲ ਪ੍ਰਦੇਸ਼ ਪਹਾੜੀ ਇਲਾਕਿਆਂ ਵਿੱਚ ਅਟਕਿਆ ਹੋਇਆ ਸੀ, ਤੇ ਅੱਜ ਸਵੇਰ ਤੋਂ ਲੈ ਕੇ ਜਿੱਥੇ ਪੰਜਾਬ ਦੇ ਕਈ ਸੂਬਿਆਂ ਦੇ ਵਿੱਚ ਭਾਰੀ ਮੀਂਹ ਪੈ ਰਿਹਾ, ਜਿੱਦਾਂ ਤੁਸੀਂ ਦੇਖ ਸਕਦੇ ਹੋ, ਉੱਥੇ ਹੀ ਹਿਮਾਚਲ ਪ੍ਰਦੇਸ਼ ਪਹਾੜੀ ਇਲਾਕਿਆਂ ਚੋਂ ਕਈ ਇਹੋ ਜਿਹੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ ਜਿਸ ਨੇ ਜਲ ਜੀਵਨ ਨੂੰ ਅਸਤ ਵਿਅਸਤ ਕਰਕੇ ਰੱਖਤਾ। ਭਾਰੀ ਤਬਾਹੀ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਹਨ। ਗੱਲ ਕਰੀਏ ਆਪਾਂ ਕਸੋਲ ਦੀ, ਕੁੱਲੂ ਦੀ, ਤਾਂ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਭਾਰੀ ਮੀਂਹ ਦੇ ਨਾਲ ਨਾਲ ਤੂਫਾਨ ਜੋ ਕਿ ਨੇ ਆ ਰਹੇ ਨੇ। ਕਈ ਗੱਡੀਆਂ ਜੋ ਨੇ ਉਹ ਮੀਂਹ ਦੇ ਵਿੱਚ ਵਹਿ ਗਈਆਂ ਨੇ। 10 ਤੋਂ 15 ਮਜ਼ਦੂਰ ਜੋ ਕੰਮ ਕਰ ਰਹੇ ਸੀ ਹਿਮਾਚਲ ਪ੍ਰਦੇਸ਼ ਦੇ ਕਸੌਲ ਦੇ ਵਿੱਚ, ਉੱਥੇ ਕਈ ਜੋ ਮਜ਼ਦੂਰ ਨੇ ਉਹ ਪਾਣੀ ਦੇ ਵਿੱਚ ਵਹਿ ਗਏ ਨੇ। ਇਹ ਜਿਹੇ ਇੱਕ ਜੋ ਮੰਜ਼ਰ ਸੀ 2023 ਵਿੱਚ ਵਾਪਰਿਆ ਸੀ ਤੇ ਫਿਰ ਦੁਬਾਰਾ ਤੋਂ 2025 ਦੇ ਵਿੱਚ ਉਹੀ ਮੰਜ਼ਰ ਦੁਬਾਰਾ ਵਾਪਰਦਾ ਹੋਇਆ ਨਜ਼ਰ ਆ ਰਿਹਾ। ਲਗਾਤਾਰ ਅਸੀਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਇਹ ਜੋ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਹ ਹਿਮਾਚਲ ਪ੍ਰਦੇਸ਼ ਕੁੱਲੂ ਕਸੌਲ ਦੀਆਂ ਨੇ, ਜਿੱਥੇ ਤੱਕ ਜ਼ਮੀਨ ਤੱਕ ਖਿਸਕ ਗਈ ਹੈ। ਕਈ ਜੋ ਸ਼ਹਿਰ ਨੇ ਉੱਥੇ, ਜਿਵੇਂ ਕਈ ਪਹਾੜੀ ਇਲਾਕੇ ਨੇ, ਉੱਥੇ ਰਸਤੇ ਬੰਦ ਕਰ ਦਿੱਤੇ ਗਏ ਨੇ। ਤਬਾਹੀ ਮਤਾ ਮੰਜ਼ਰ ਜੋ ਵਾਪਰਦਾ ਹੈ, ਜਿਸ ਦੇ ਨਾਲ ਨਾਲ ਵਾਹਨ ਆਵਾਜਾਈ ਤਾਂ ਬਿਲਕੁਲ ਠੱਪ ਹੋ ਚੁੱਕੀ ਹੈ, ਉੱਥੇ ਵਾਹਨ ਜੋ ਨੇ ਉਹ ਜੋ ਪਾਣੀ ਵਿੱਚ ਰੁੜਦੇ ਹੋਏ ਦਿਖਾਈ ਦੇ ਰਹੇ ਨੇ। ਤੇ ਸਭ ਤੋਂ ਵੱਡੀ ਖਬਰ ਇਹ ਹੈ ਕਿ ਲਗਭਗ 10 ਤੋਂ 15 ਮਜ਼ਦੂਰ ਜੋ ਕਿ ਇਸ ਮੰਜ਼ਰ ਦੇ ਵਿੱਚ ਮੌਤ ਦਾ ਸ਼ਿਕਾਰ ਹੋ ਗਏ ਹਨ। ਜੇ ਆਪਾਂ ਪੰਜਾਬ ਦੀ ਗੱਲ ਕਰੀਏ, ਜਿਸ ਤਰ੍ਹਾਂ ਤੁਸੀਂ ਹੁਣ ਵੀ ਦੇਖ ਸਕਦੇ ਹੋ, ਪੰਜਾਬ ਦੇ ਕਈ ਸੂਬਿਆਂ ਦੇ ਵਿੱਚ ਤੇ ਹਲਕੀ ਬੂੰਦਾਬਾਂਦੀ ਤੋਂ ਲੈ ਕੇ ਭਾਰੀ ਮੀਂਹ ਦੀ ਸੰਭਾਵਨਾ ਜੋ ਸਵੇਰ ਤੋਂ ਹੀ ਮੌਸਮ ਵਿਗਿਆਨਿਕਾਂ ਨੇ ਸਾਂਝੀ ਕੀਤੀ ਸੀ ਤੇ ਰੈੱਡ ਅਤੇ ਔਰੇਂਜ ਅਲਰਟ ਜੋ ਕਿ ਜਾਰੀ ਕਰ ਦਿੱਤਾ ਸੀ। ਪੰਜਾਬ ਦੇ ਸੂਬੇ ਜਿੱਦਾਂ ਅੰਮ੍ਰਿਤਸਰ, ਗੁਰਦਾਸਪੁਰ, ਬਠਿੰਡਾ, ਬਰਨਾਲਾ, ਜਲੰਧਰ, ਇਹਨਾਂ ਸ਼ਹਿਰਾਂ ਦੇ ਵਿੱਚ ਅੱਜ ਸਵੇਰ ਤੋਂ ਹੀ ਜਾਂ ਕੱਲ ਰਾਤ ਤੋਂ ਹੀ ਭਾਰੀ ਮੀਂਹ ਦੀ ਸੰਭਾਵਨਾ ਜੋ ਹੈ ਸਾਂਝੀ ਕੀਤੀ ਗਈ ਸੀ ਤੇ ਅੱਜ ਤੜਕਸਾਰ ਹੀ ਮੀਂਹ ਜੋ ਹੈ ਕਈ ਥਾਵਾਂ ਤੇ ਪੈ ਰਿਹਾ ਹੈ। ਇਹ ਤੋਂ ਏਦਾਂ ਲੱਗਦਾ ਹੈ ਕਿ ਜਲ ਜੀਵਨ ਜੋ ਕਿ ਅਸਤ ਵਿਅਸਤ ਹੋ ਚੁੱਕਾ ਹੈ। ਕਈ ਲੋਕ ਇਸ ਮੌਸਮ ਦੀਆਂ ਖੁਸ਼ੀਆਂ ਮਨਾ ਰਹੇ ਹਨ ਤੇ ਕਈਆਂ ਦਾ ਜੀਵਨ ਜੋ ਕਿ ਇਸ ਮੌਸਮ ਦੇ ਵਿੱਚ ਹੀ ਤਬਾਹ ਹੋ ਗਿਆ ਹੈ। ਇਹ ਜਿਹੀਆਂ ਹੋਰ ਖਬਰਾਂ ਨੂੰ ਦੇਖਣ ਲਈ ਫੋਲੋ ਕਰੋ ਸਾਡਾ ਚੈਨਲ GKM media ਤੇ ਮੈਂ ਇੱਕ ਵਾਰੀ ਫਿਰ ਹਾਜ਼ਰ ਹੋਵਾਂਗੀ ਕੋਈ ਨਵੀਂ ਅਪਡੇਟ ਦੇ ਨਾਲ। ਤਦ ਤੱਕ ਦੋ ਇਜਾਜ਼ਤ, ਧੰਨਵਾਦ। ਤਾਂ ਪੰਜਾਬ ਦੇ ਨਾਲ ਨਾਲ ਹਿਮਾਚਲ ਪ੍ਰਦੇਸ਼ ਵਿੱਚ ਵੀ ਮਾਨਸੂਨ ਦਸਤਕ ਦੇ ਚੁੱਕਾ ਹੈ। ਮੌਸਮ ਨੇ ਇੱਕਦਮ ਕਰਵਟ ਲੈ ਲਈ ਹੈ। ਜਿੱਥੇ ਪਹਿਲੇ ਮੌਨਸੂਨ ਜੋ ਸੀ ਹਿਮਾਚਲ ਪ੍ਰਦੇਸ਼ ਪਹਾੜੀ ਇਲਾਕਿਆਂ ਵਿੱਚ ਅਟਕਿਆ ਹੋਇਆ ਸੀ, ਤੇ ਅੱਜ ਸਵੇਰ ਤੋਂ ਲੈ ਕੇ ਜਿੱਥੇ ਪੰਜਾਬ ਦੇ ਕਈ ਸੂਬਿਆਂ ਦੇ ਵਿੱਚ ਭਾਰੀ ਮੀਂਹ ਪੈ ਰਿਹਾ, ਜਿੱਦਾਂ ਤੁਸੀਂ ਦੇਖ ਸਕਦੇ ਹੋ, ਉੱਥੇ ਹੀ ਹਿਮਾਚਲ ਪ੍ਰਦੇਸ਼ ਪਹਾੜੀ ਇਲਾਕਿਆਂ ਚੋਂ ਕਈ ਇਹੋ ਜਿਹੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ ਜਿਸ ਨੇ ਜਲ ਜੀਵਨ ਨੂੰ ਅਸਤ ਵਿਅਸਤ ਕਰਕੇ ਰੱਖਤਾ। ਭਾਰੀ ਤਬਾਹੀ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਹਨ। ਗੱਲ ਕਰੀਏ ਆਪਾਂ ਕਸੋਲ ਦੀ, ਕੁੱਲੂ ਦੀ, ਤਾਂ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਭਾਰੀ ਮੀਂਹ ਦੇ ਨਾਲ ਨਾਲ ਤੂਫਾਨ ਜੋ ਕਿ ਨੇ ਆ ਰਹੇ ਨੇ। ਕਈ ਗੱਡੀਆਂ ਜੋ ਨੇ ਉਹ ਮੀਂਹ ਦੇ ਵਿੱਚ ਵਹਿ ਗਈਆਂ ਨੇ।
10 ਤੋਂ 15 ਮਜ਼ਦੂਰ ਜੋ ਕੰਮ ਕਰ ਰਹੇ ਸੀ ਹਿਮਾਚਲ ਪ੍ਰਦੇਸ਼ ਦੇ ਕਸੌਲ ਦੇ ਵਿੱਚ, ਉੱਥੇ ਕਈ ਜੋ ਮਜ਼ਦੂਰ ਨੇ ਉਹ ਪਾਣੀ ਦੇ ਵਿੱਚ ਵਹਿ ਗਏ ਨੇ। ਇਹ ਜਿਹੇ ਇੱਕ ਜੋ ਮੰਜ਼ਰ ਸੀ 2023 ਵਿੱਚ ਵਾਪਰਿਆ ਸੀ ਤੇ ਫਿਰ ਦੁਬਾਰਾ ਤੋਂ 2025 ਦੇ ਵਿੱਚ ਉਹੀ ਮੰਜ਼ਰ ਦੁਬਾਰਾ ਵਾਪਰਦਾ ਹੋਇਆ ਨਜ਼ਰ ਆ ਰਿਹਾ। ਲਗਾਤਾਰ ਅਸੀਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਇਹ ਜੋ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਹ ਹਿਮਾਚਲ ਪ੍ਰਦੇਸ਼ ਕੁੱਲੂ ਕਸੌਲ ਦੀਆਂ ਨੇ, ਜਿੱਥੇ ਤੱਕ ਜ਼ਮੀਨ ਤੱਕ ਖਿਸਕ ਗਈ ਹੈ। ਕਈ ਜੋ ਸ਼ਹਿਰ ਨੇ ਉੱਥੇ, ਜਿਵੇਂ ਕਈ ਪਹਾੜੀ ਇਲਾਕੇ ਨੇ, ਉੱਥੇ ਰਸਤੇ ਬੰਦ ਕਰ ਦਿੱਤੇ ਗਏ ਨੇ। ਤਬਾਹੀ ਮਤਾ ਮੰਜ਼ਰ ਜੋ ਵਾਪਰਦਾ ਹੈ, ਜਿਸ ਦੇ ਨਾਲ ਨਾਲ ਵਾਹਨ ਆਵਾਜਾਈ ਤਾਂ ਬਿਲਕੁਲ ਠੱਪ ਹੋ ਚੁੱਕੀ ਹੈ, ਉੱਥੇ ਵਾਹਨ ਜੋ ਨੇ ਉਹ ਜੋ ਪਾਣੀ ਵਿੱਚ ਰੁੜਦੇ ਹੋਏ ਦਿਖਾਈ ਦੇ ਰਹੇ ਨੇ। ਤੇ ਸਭ ਤੋਂ ਵੱਡੀ ਖਬਰ ਇਹ ਹੈ ਕਿ ਲਗਭਗ 10 ਤੋਂ 15 ਮਜ਼ਦੂਰ ਜੋ ਕਿ ਇਸ ਮੰਜ਼ਰ ਦੇ ਵਿੱਚ ਮੌਤ ਦਾ ਸ਼ਿਕਾਰ ਹੋ ਗਏ ਹਨ। ਜੇ ਆਪਾਂ ਪੰਜਾਬ ਦੀ ਗੱਲ ਕਰੀਏ, ਜਿਸ ਤਰ੍ਹਾਂ ਤੁਸੀਂ ਹੁਣ ਵੀ ਦੇਖ ਸਕਦੇ ਹੋ, ਪੰਜਾਬ ਦੇ ਕਈ ਸੂਬਿਆਂ ਦੇ ਵਿੱਚ ਤੇ ਹਲਕੀ ਬੂੰਦਾਬਾਂਦੀ ਤੋਂ ਲੈ ਕੇ ਭਾਰੀ ਮੀਂਹ ਦੀ ਸੰਭਾਵਨਾ ਜੋ ਸਵੇਰ ਤੋਂ ਹੀ ਮੌਸਮ ਵਿਗਿਆਨੀਆਂ ਨੇ ਸਾਂਝੀ ਕੀਤੀ ਸੀ ਤੇ ਰੈੱਡ ਅਤੇ ਔਰੇਂਜ ਅਲਰਟ ਜੋ ਕਿ ਜਾਰੀ ਕਰ ਦਿੱਤਾ ਸੀ। ਪੰਜਾਬ ਦੇ ਸੂਬੇ ਜਿੱਦਾਂ ਅੰਮ੍ਰਿਤਸਰ, ਗੁਰਦਾਸਪੁਰ, ਬਠਿੰਡਾ, ਬਰਨਾਲਾ, ਜਲੰਧਰ, ਇਹਨਾਂ ਸ਼ਹਿਰਾਂ ਦੇ ਵਿੱਚ ਅੱਜ ਸਵੇਰ ਤੋਂ ਹੀ ਜਾਂ ਕੱਲ ਰਾਤ ਤੋਂ ਹੀ ਭਾਰੀ ਮੀਂਹ ਦੀ ਸੰਭਾਵਨਾ ਜੋ ਹੈ ਸਾਂਝੀ ਕੀਤੀ ਗਈ ਸੀ ਤੇ ਅੱਜ ਤੜਕਸਾਰ ਹੀ ਮੀਂਹ ਜੋ ਹੈ ਕਈ ਥਾਵਾਂ ਤੇ ਪੈ ਰਿਹਾ ਹੈ। ਇਹ ਤੋਂ ਏਦਾਂ ਲੱਗਦਾ ਹੈ ਕਿ ਜਲ ਜੀਵਨ ਜੋ ਕਿ ਅਸਤ ਵਿਅਸਤ ਹੋ ਚੁੱਕਾ ਹੈ। ਕਈ ਲੋਕ ਇਸ ਮੌਸਮ ਦੀਆਂ ਖੁਸ਼ੀਆਂ ਮਨਾ ਰਹੇ ਹਨ ਤੇ ਕਈਆਂ ਦਾ ਜੀਵਨ ਜੋ ਕਿ ਇਸ ਮੌਸਮ ਦੇ ਵਿੱਚ ਹੀ ਤਬਾਹ ਹੋ ਗਿਆ ਹੈ। ਅਜਿਹੀਆਂ ਹੋਰ ਖਬਰਾਂ ਨੂੰ ਦੇਖਣ ਲਈ ਫੋਲੋ ਕਰੋ ਸਾਡਾ ਚੈਨਲ GKM media ਤੇ ਮੈਂ ਇੱਕ ਵਾਰੀ ਫਿਰ ਹਾਜ਼ਰ ਹੋਵਾਂਗੀ ਕੋਈ ਨਵੀਂ ਅਪਡੇਟ ਦੇ ਨਾਲ। ਤਦ ਤੱਕ ਦੋ ਇਜਾਜ਼ਤ, ਧੰਨਵਾਦ।